ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹੋਏ ਹਾਂ ਗੁਰਦੁਆਰਾ ਬਾਬਾ ਰਾਮ ਲਾਲ ਜੀ ਪਿੰਡ ਆਰਿਫ਼-ਕੇ, ਜਿੱਥੇ ਕਿ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਅ, ਜਿੱਥੇ ਗਿਆਰਾਂ ਤਰੀਕ ਨੂੰ ਮਹਾਨ ਨਗਰ ਕੀਰਤਨ ਕੀਤ- ਅ, ਕੱਢੇ ਜਾ ਰਹੇ ਆ ਅ, ਵੱਖ-ਵੱਖ ਪਿੰਡਾਂ ਦੇ ਵਿੱਚੋਂ ਅਤੇ ਨਾਲ ਹੀ ਤੇਰਾਂ ਚੌਦਾਂ ਦਸੰਬਰ ਦੇ ਨਾਲ ਜਿਹੜੇ ਸਮਾਗਮ ਕੀਤੇ ਜਾਣੇ, ਉਹਦੇ 'ਚ ਦੀਵਾਨ ਹੋਣਗੇ ਦਿਨ ਰਾਤ ਦੇ। ਔਰ ਹੋਰ ਵੀ ਆਪਾਂ ਗੱਲਬਾਤ ਇੱਥੇ ਕਰਦੇ ਹੈਗੇ ਆ। ਮੇਰੇ ਨਾਲ ਅ, ਆਪਣਾ ਬਾਬਾ ਦਿਲਬਾਗ ਸਿੰਘ ਜਿਹੜੇ ਮੁੱਖ ਸੇਵਾਦਾਰ ਹੈਗੇ ਆ ਇੱਥੇ ਬਾਬਾ ਰਾਮ ਲਾਲ ਗੁਰਦੁਆਰਾ ਸਾਹਿਬ ਦੇ। ਸੋ ਆਪਾਂ ਇੱਥੇ ਗੱਲਬਾਤ ਵੀ ਕਰਦੇ ਹੈਗੇ ਆ, ਹੋਰ ਵੀ ਸੰਗਤ ਨਾਲ ਹੈਗੀ। ਅ, ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ।
ਹਾਂਜੀ ਅ, ਬਾਬਾ ਜੀ, ਇਹ ਜਿਹੜੇ ਪ੍ਰੋਗਰਾਮ ਹੋ ਰਹੇ ਆ ਸਾਲਾਨਾ ਜਿਹੜੇ ਹੋ ਰਹੇ ਆ, ਆਪਣੇ ਜੋੜ ਮੇਲੇ ਹੋ ਰਹੇ ਆ ਜੀ, ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹਨਾਂ ਦੇ ਇਹਨਾਂ ਵੀ ਗੁਰਦੁਆਰਾ ਬਾਬਾ ਰਾਮ ਲਾਲ ਜੀ ਆਰਿਫ਼-ਕੇ ਦਿਨ ਬੁੱਧਵਾਰ ਅਸੀਂ ਨਗਰ ਕੀਰਤਨ ਕਰਨਾ ਤੇ ਮੁੜ ਕੇ ਉਨੱਤੀ ਨੂੰ, ਉਨੱਤੀ ਮਾਘ ਨੂੰ ਜੋੜ ਮੇਲਾ ਬਾਬਾ ਜੀ ਦਾ।
ਹਾਂਜੀ। ਹਾਂਜੀ ਹਾਂਜੀ
ਇਹ ਗੁਰਦੁਆਰਾ ਬਾਬਾ ਰਾਮ ਲਾਲ, ਠੀਕ ਨਹੀਂ, ਇਹਨਾਂ ਦਾ ਸਥਾਨ ਮਹਾਂਪੁਰਖਾਂ ਦਾ ਚੱਲ ਰਹੀ ਕਾਰ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ, ਮੁਖੀ ਬਾਬਾ ਘੋਲਾ ਸਿੰਘ ਜੀ ਤੇ ਅੱਗੇ ਬਾਬਾ ਅਵਤਾਰ ਸਿੰਘ ਜੋ ਸੇਵਾ ਕਰਾ ਰਹੇ ਇੱਥੇ, ਤੇ ਅੱਗੇ ਬਾਬਾ ਦਿਲਬਾਗ ਸਿੰਘ ਸੇਵਾਦਾਰ ਇੱਥੋਂ ਦਾ, ਠੀਕ ਨਹੀਂ।
ਹਾਂਜੀ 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 ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਰੀ ਸੰਗਤ ਦੇ ਨਾਲ ਜਿਹੜਾ ਜੋੜ ਮੇਲਾ ਹਰ ਸਾਲ ਇਹ ਬਾਬੇ ਰਾਮ ਲਾਲ ਦਾ ਗੁਰਦੁਆਰਾ ਬਹੁਤ ਧੂਮ ਧਾਮ ਨਾਲ ਕੱਢੀ ਦਾ ਜੋੜ ਮੇਲਾ ਬੜੇ ਵੱਡੇ ਪੱਧਰ 'ਤੇ ਹੁੰਦਾ।
ਹੂੰ
ਇਲਾਕੇ ਪੱਚੀਆਂ ਤੀਹਾਂ ਪਿੰਡਾਂ ਦਾ ਇਹ ਪਿੰਡ ਇਲਾਕਾ, ਪੱਚੀ ਤੀਹ ਪਿੰਡ ਜਿਹੜੇ ਇਸ ਸਥਾਨ ਨੂੰ ਲੱਗਦੇ ਆ, ਸਾਰੇ ਨਗਰਾਂ ਦੀ ਸੰਗਤ ਇੱਥੇ ਆਉਂਦੀ ਆ।
ਠੀਕ ਹੈ ਜੀ। ਹਾਂਜੀ ਹਾਂਜੀ
ਤੇ ਇਹ ਐਰਕੀ ਪਿਛਲੇ ਸਾਲ ਵੀ ਨਗਰ ਕੀਰਤਨ ਕੀਤਾ ਸੀ, ਐਰਕੀ ਵੀ ਨਗਰ ਕੀਰਤਨ ਦੀ ਵਿਚਾਰ ਬਣੀ ਆ, ਸਾਰੀ ਸੰਗਤ ਕਹਿੰਦੀ ਨਗਰ ਕੀਰਤਨ ਕਰੀਏ ਤੇ ਸ਼ਾਮਾਂ ਨੂੰ ਨਗਰ ਕੀਰਤਨ ਵਾਪਸ ਆਊਗਾ।
ਹਾਂਜੀ ਹਾਂਜੀ ਠੀਕ ਹੈ ਜੀ।
ਤੇ ਉਨੱਤੀ ਤੇ ਮੱਘਰ ਅਖੰਡ ਪਾਠ ਦਿਨ ਸ਼ਨੀਚਰਵਾਰ ਜੋੜ ਮੇਲਾ ਭਾਰੀ ਆ।
ਹਾਂਜੀ ਠੀਕ ਹੈ ਜੀ।
ਸ਼ਾਮਾਂ ਨੂੰ ਮਾਝੇ ਤੇ ਮਾਲਵੇ ਦੀ ਕਬੱਡੀ ਹੋਵੇ ਦੀ ਬਹੁਤ ਧੂਮ ਧਾਮ ਨਾਲ ਜੋਰ ਵਿਖਾਏ ਜਾਂਦੇ।
ਠੀਕ ਹੈ ਜੀ। ਹਾਂਜੀ ਹਾਂਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਠੀਕ ਹੈ ਜੀ। ਅ, ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸੋ ਆਪਾਂ ਹੋਰ ਵੀ ਇੱਥੇ ਗੱਲਬਾਤ ਕਰ ਲੈਂਦੇ ਹਾਂ। ਮੇਰੇ ਨਾਲ ਇੱਥੋਂ ਦੇ ਜਿਹੜੇ ਮੁੱਖ ਗ੍ਰੰਥੀ ਸਿੰਘ ਹੈਗੇ ਆ ਜੀ, ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਗ੍ਰੰਥੀ ਸਿੰਘ ਗ੍ਰੰਥੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭਾਈ ਸਾਹਿਬ ਜੀ, ਇੱਕ ਤਾਂ ਨਾਂ ਦੱਸ ਦਿਓ ਆਪਣਾ ਤੇ ਸਾਰੀ ਗੱਲਬਾਤ ਜੋ ਵੀ ਸਾਲਾਨਾ ਜੋੜ ਮੇਲੇ ਤੇ ਦੱਸ ਦਿਓ।
ਦਾਸ ਦਾ ਨਾਮ ਜਗਵੰਤ ਸਿੰਘ ਜੀ।
ਠੀਕ ਹੈ ਜੀ।
ਤੇ ਗੁਰਮੁਖ ਪਿਆਰਿਓ, ਸਾਲਾਨਾ ਜੋੜ ਮੇਲਾ ਗੁਰਦੁਆਰਾ ਬਾਬਾ ਰਾਮ ਲਾਲ ਜੀ ਆਰਿਫ਼-ਕੇ ਹਰ ਸਾਲ ਦੀ ਤਰ੍ਹਾਂ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ।
ਹਾਂਜੀ
ਗਿਆਰਾਂ ਦਸੰਬਰ ਦਿਨ ਬੁੱਧਵਾਰ ਨਗਰ ਕੀਰਤਨ ਸਜਾਇਆ ਜਾਵੇਗਾ। ਬਾਰਾਂ ਦਸੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਨਾਲ ਹੀ ਪੰਜ ਤੋਂ ਅਠਾਰਾਂ ਸਾਲ ਦੇ ਲੜਕਿਆਂ ਦੇ ਦਸਤਾਰ ਮੁਕਾਬਲੇ ਵੀ ਕਰਵਾਏ ਜਾ ਰਹੇ ਆ।
ਹਾਂਜੀ
ਤੇਰਾਂ ਦਸੰਬਰ ਨੂੰ ਰਾਤ ਦੇ ਦੀਵਾਨ ਸਜਾਏ ਜਾਣਗੇ। ਚੌਦਾਂ ਦਸੰਬਰ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗਾਂ ਉਪਰੰਤ ਸਤਿਗੁਰਾਂ ਦੇ ਸੁੰਦਰ ਦਰਬਾਰ ਸਜਾਏ ਜਾ ਰਹੇ ਆ। ਪੰਥ ਪ੍ਰਸਿੱਧ ਰਾਗੀ, ਢਾਡੀ, ਕਥਾ ਵਾਚਕ, ਕਵੀਸ਼ਰੀ ਜਥੇ ਹਾਜ਼ਰੀਆਂ ਭਰ ਰਹੇ ਆ। ਉਪਰੰਤ ਸ਼ਾਮ ਨੂੰ ਮਾਝੇ ਅਤੇ ਮਾਲਵੇ ਦੀਆਂ ਟੀਮਾਂ ਦੇ ਕਬੱਡੀ ਦੇ ਸ਼ੋਅ ਮੈਚ ਕਰਵਾਏ ਜਾ ਰਹੇ।
ਹਾਂਜੀ
ਇਹ ਸਮੁੱਚੀ ਸੇਵਾ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾ ਸਰਹਾਲੀ ਸਾਹਿਬ ਵੱਲੋਂ ਵਰਸਾਏ ਹੋਏ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵਾਲਿਆਂ ਦੀ ਰਹਿਨਮਾਈ ਹੇਠ ਦਰ ਘਰ ਦੇ ਮੁੱਖ ਸੇਵਾਦਾਰ ਬਾਬਾ ਦਿਲਬਾਗ ਸਿੰਘ ਜੀ ਆਰਿਫ਼-ਕੇ ਕਰਵਾ ਰਹੇ ਆ। ਸੋ ਸਮੁੱਚੇ ਦੇਸ਼ ਵਿਦੇਸ਼ ਅਤੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬ੍ਰਹਮ ਗਿਆਨੀ ਬਾਬਾ ਰਾਮ ਲਾਲ ਜੀ ਦੇ ਸਾਲਾਨਾ ਜੋੜ ਮੇਲੇ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ, ਤਨ ਮਨ ਅਤੇ ਧਨ ਦੇ ਨਾਲ ਗੁਰੂ ਘਰ ਦੀ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਇੱਥੇ ਹੋਰ ਵੀ ਮੇਰੇ ਨਾਲ ਕੁਝ ਸੰਗਤ ਹੈਗੀ ਹੈ, ਬਾਪੂ ਜੀ ਹੈਗੇ, ਆਪਾਂ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਕੀ ਨਾਂ ਜੀ ਆਪਣਾ ਜੀ?
ਨਰਿੰਦਰ ਸਿੰਘ ਜੀ।
ਜਿਹੜਾ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਕੀ ਕਹੋਗੇ ਇਸ ਬਾਰੇ?
ਇਹ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ। ਇੱਥੇ ਸੰਗਤਾਂ ਬਹੁਤ ਧੂਮ ਧਾਮ ਨਾਲ ਪਹੁੰਚਦੀਆਂ ਨੇ, ਦਰਸ਼ਨ ਮੇਲੇ ਕਰਦੀਆਂ। ਇਹ ਮਹਾਂਪੁਰਖ ਬਾਬਾ ਨਾਲ ਨਾ ਪਹਿਲੋਂ ਜਦੋਂ ਆਏ ਸੀ, ਇੱਥੇ ਝੁੱਗੀ ਪਾਈ ਹਨ।
ਹਾਂਜੀ ਹਾਂਜੀ।
ਉਦੋਂ ਤੇ ਲੈ ਕੇ ਜੋ ਕੋਈ ਸੰਗਤ ਆਉਂਦੀ ਸੀ, ਜਿਹਦਾ ਬੱਚਾ ਨਹੀਂ ਹੋਇਆ, ਉਹਨੂੰ ਆਖਦੇ ਤੁਹਾਡਾ ਬੱਚਾ ਹੋਇਆ, ਨਾਮ ਹੀ ਰੱਖ ਦਿੰਦੇ।
ਹਾਂਜੀ ਹਾਂਜੀ। ਹਾਂਜੀ।
ਉਸ ਤੋਂ ਲੈ ਕੇ ਫਿਰ ਸੰਗਤਾਂ ਨਾਲ ਸਾਰੀਆਂ ਦੀਆਂ ਜੁੜੀਆਂ।
ਹਾਂਜੀ।
ਜੋ ਵੀ ਹੁਣ ਵੀ ਜੋ ਅਰਦਾਸ ਬੇਨਤੀ ਕਰਦੇ ਇੱਥੇ ਪੂਰੀ ਹੁੰਦੀ।
ਹਾਂਜੀ ਹਾਂਜੀ।
ਸਾਰਾ ਇਲਾਕਾ ਆਉਂਦਾ, ਬਾਹਰ ਦੇ ਸਾਡੇ ਤਾਂ ਦੂਰੋਂ ਦੂਰੋਂ ਰਿਸ਼ਤੇਦਾਰ ਵੀ ਆਉਂਦੇ ਨੇ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਸੰਗਤ ਨੂੰ ਕੀ ਬੇਨਤੀ ਕਰੋਗੇ?
ਵੱਧ ਚੜ੍ਹ ਕੇ ਇੱਥੇ ਆਓ, ਸਹਿਯੋਗ ਸਹਿਯੋਗ ਕਰੋ, ਇਲਾਕਾ ਸਹਿਯੋਗ ਕਰੇ, ਸਾਰੀ ਸੰਗਤ ਕਰੇ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਸਾਂਝਾ ਗੁਰਦੁਆਰਾ ਹੈ, ਸਾਰੇ ਇਲਾਕੇ ਦਾ ਹੈ, ਇਲਾਕੇ ਦੇ ਨਾਲ ਹੀ ਇਹਨੇ ਚੱਲਣਾ।
ਠੀਕ ਹੈ ਜੀ। ਹਾਂਜੀ ਹਾਂਜੀ। ਕਿਹੜੀਆਂ ਕਿਹੜੀਆਂ ਸੇਵਾਵਾਂ ਚੱਲ ਰਹੀਆਂ ਜੀ ਇੱਥੇ ਹੋਰ ਗੁਰਦੁਆਰਾ ਸਾਹਿਬ 'ਚ?
ਗੁਰਦੁਆਰੇ 'ਚ ਦੀਵਾਨ ਹਾਲ ਬਣਿਆ, ਲੰਗਰ ਹਾਲ ਬਣਿਆ, ਇੱਕ ਹੋਰ ਬਾਬੇ ਸ਼ੁਰੂ ਚ ਬਣਾਈ ਜਾਂਦੇ ਕੋਈ ਨਾ ਕੋਈ, ਹਰ ਸਾਲ ਹੀ ਕੋਈ ਨਾ ਕੋਈ ਨੀਂਹ ਪੱਥਰ ਆਉਂਦੇ ਆ।
ਠੀਕ ਹੈ ਜੀ। ਠੀਕ ਹੈ, ਸੰਗਤ ਦਾ ਸਹਿਯੋਗ ਦੇ।
ਦੋ ਡਿਉਢੀਆਂ ਬਣਾਤੀਆਂ ਤੇ ਸੇਵਾ ਸੰਗਤ ਕਰਦੀ ਬਹੁਤ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ।
ਕਿ ਆਪਾਂ ਵੱਡੇ ਪੱਧਰ ਤੇ ਹੁਣ ਬਿਲਡਿੰਗ ਬਣਾ ਰਹੇ ਹਾਂ, ਮੇਲੇ ਦੇ ਤੱਕ ਲਾਉਣਾ ਆਪਾਂ।
ਸੋ ਆਪਾਂ ਇੱਥੇ ਹੋਰ ਵੀ ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ ਅਸਮਾਨ ਵਾਲੇ ਤੋਂ ਜਰਨੈਲ ਸਿੰਘ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਇੱਥੇ ਸਾਲਾਨਾ ਜੋੜ ਮੇਲੇ ਤੇ ਬਾਬਾ ਜੀ ਗੱਲ ਕਰ ਰਹੇ ਆ, ਮਹਾਂਪੁਰਖਾਂ ਨਾਲ ਵੀ ਗੱਲਬਾਤ ਕੀਤੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਬਹੁਤ ਵਧੀਆ ਜੀ। ਧੰਨ ਧੰਨ ਬਾਬਾ ਰਾਮ ਲਾਲ ਜੀ, ਜਿਨ੍ਹਾਂ ਮਹਾਂਪੁਰਖਾਂ ਨੇ ਇਲਾਕੇ ਨੂੰ ਤਾਰਨਾ ਕੀਤਾ ਹੈ, ਬਹੁਤ ਸੰਗਤ ਜੁੜੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸੋ ਹਰ ਸਾਲ ਬੜਾ ਭਾਰੀ ਸਾਲਾਨਾ ਜੋੜ ਮੇਲਾ ਇੱਥੇ ਮਨਾਇਆ ਜਾਂਦਾ ਹੈ।
ਹਾਂਜੀ ਹਾਂਜੀ।
ਰਹਿਨੁਮਾਈ ਹੇਠ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਦਿਲਬਾਗ ਸਿੰਘ ਜੀ ਸਾਰੀਆਂ ਸੰਗਤਾਂ ਦੇ ਪ੍ਰੇਮ ਦੇ ਨਾਲ ਪ੍ਰੇਰ ਕਰਕੇ ਗੁਰੂ ਪਿਆਰੇ ਸਾਰੀਆਂ ਸੰਗਤਾਂ ਸੰਯੋਗ ਦੇ ਨਾਲ ਹਰ ਸਾਲ ਜੋੜ ਮੇਲਾ ਮਨਾਉਂਦੇ ਨੇ।
ਹਾਂਜੀ। ਹਾਂਜੀ।
ਜੋੜ ਮੇਲੇ ਦੀਆਂ ਤਿਆਰੀਆਂ ਹੋ ਰਹੀਆਂ ਨੇ। ਬਹੁਤ ਭਾਰੀ ਸੇਵਾ ਮਹਾਂਪੁਰਖਾਂ ਨੇ ਕਰਵਾਈਆਂ ਇਸ ਪੜਾਅ ਦੇ ਉੱਤੇ।
ਹਾਂਜੀ।
ਮਹਾਰਾਜ ਕਿਰਪਾ ਕਰਨ, ਮਹਾਂਪੁਰਖਾਂ ਨੂੰ ਤੰਦਰੁਸਤੀ ਬਖਸ਼ ਕੇ ਇਸੇ ਤਰ੍ਹਾਂ ਸੇਵਾ ਕਰਦੇ ਰਹਿਣ ਤੇ ਸੰਗਤਾਂ ਦੇ ਨਾਲ ਮੇਲ ਮਿਲਾਪ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇੱਥੇ ਆਪਾਂ ਗੱਲਬਾਤ ਕੀਤੀ, ਜਿਹੜਾ ਸਾਲਾਨਾ ਜੋੜ ਮੇਲਾ ਧੰਨ ਧੰਨ ਬਾਬਾ ਰਾਮ ਲਾਲ ਜੀ ਦਾ ਮਨਾਇਆ ਜਾ ਰਿਹਾ ਸਾਲਾਨਾ ਜੋੜ ਮੇਲਾ, ਸੋ ਉਹਦੇ ਵਿਸ਼ੇ ਤੇ ਆਪਾਂ ਗੱਲਬਾਤ ਕੀਤੀ ਗਿਆ। ਸੋ ਸਾਲਾਨਾ ਜੋੜ ਮੇਲੇ ਤੇ ਅੱਜ ਅਸੀਂ ਇੱਥੇ ਪਹੁੰਚੇ ਸੀਗੇ ਮੀਡੀਆ ਕਵਰੇਜ ਕਰਨ ਵਾਸਤੇ, ਜਿੱਥੇ ਗਿਆਰਾਂ ਤਰੀਕ ਨੂੰ ਔਰ ਨਾਲ ਤੇਰਾਂ ਚੌਦਾਂ ਤਰੀਕ ਦੇ ਜਿਹੜੇ ਸਾਲਾਨਾ ਸਮਾਗਮ ਇੱਥੇ ਕੀਤੇ ਜਾਣੇ ਹੈਗੇ ਆ, ਜਿੱਥੇ ਦੀਵਾਨ ਵੀ ਲੱਗਣੇ ਹਨ, ਰਾਗੀ ਢਾਡੀ ਕਵੀਸ਼ਰ ਪਹੁੰਚਣਗੇ। ਬਾਬਾ ਜੀ ਕੁਛ ਗੱਲਬਾਤ ਕਰਨਾ ਚਾਹੁੰਦੇ ਆ। ਬਾਬਾ ਜੀ ਕੀ ਕਹਿਣਾ ਚਾਹੁੰਦੇ ਸੀ?
ਗੱਲ ਵੀ ਅੱਗੇ ਨਾ ਦੀਵਾਨ ਅਸੀਂ ਲੰਗਰ ਹਾਲ ਬਣਾਇਆ ਜਿੱਥੇ ਲੰਗਰ ਤਿਆਰ ਹੁੰਦਾ, ਉਹ ਸ਼ੈੱਡ ਪਾਇਆ ਸੀ ਵੀ ਚਲੋ ਜੋ ਸਮੇਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ ਹਾਂਜੀ
ਹੁਣ ਸਾਡਾ ਇਰਾਦਾ ਬਣਦਾ ਵੀ ਸਾਰਾ ਹੀ ਜਿਹੜਾ ਲੰਗਰ ਹਾਲ ਦਾ ਸ਼ੈੱਡ ਉਹ ਢਾਹ ਕੇ ਤੇ ਵੱਡਾ ਲੰਗਰ ਹਾਲ ਬਣਾ ਦਈਏ, ਸਾਰੀ ਸੰਗਤ ਨੂੰ ਸਹੂਲਤ ਹੋ ਜੇ।
ਠੀਕ ਹੈ ਜੀ,
ਮੇਲੇ ਵਾਲੇ ਦਿਨ ਟੱਪ ਲਾਉਣਾ ਸੀ।
ਠੀਕ ਹੈ ਜੀ,
ਇਹ ਸਾ ਅੱਗੇ ਦੀਵਾਨ ਹਾਲ ਬਣਾਇਆ, ਇੱਕ ਸੌ ਤੀਹ ਫੁੱਟ ਲੰਬਾਈ ਆ, ਸੱਤਰ ਫੁੱਟ ਚੌੜਾਈ ਉਹਦੀ ਦੀਵਾਨ ਹਾਲ ਦੀ।
ਠੀਕ ਹੈ ਜੀ, ਹਾਂਜੀ ਹਾਂਜੀ
ਦੋ ਡਿਉੜੀਆਂ ਇੱਥੇ ਬੜੀਆਂ, ਸਾਨੂੰ ਦਸ ਸਾਲ ਹੋ ਗਏ ਇੱਥੇ ਸੇਵਾ ਕਰਾਉਂਦਿਆਂ ਨੂੰ, ਜਿਹੜੀ ਸੇਵਾ ਚੱਲਦੀ ਆ।
ਠੀਕ ਹੈ ਜੀ, ਹਾਂਜੀ ਹਾਂਜੀ
ਹੁਣ ਸਾਡਾ ਮਤਾ ਬਣਿਆ ਵੀ ਇੱਕ ਜਿਹੜਾ ਲੰਗਰ ਹਾਲ ਆ ਬਣਾਉਣ ਵਾਲਾ, ਸਾਡੇ ਕੋਲ ਥੋੜ੍ਹੀ ਦਿੱਕਤ ਆ ਵੀ ਇੱਥੇ ਸ਼ੈੱਡ ਪਿਆ ਵਾ, ਸ਼ੈੱਡ ਲਾ ਕੇ ਉਦੋਂ ਮੇਲੇ ਵਾਲੇ ਦਿਨ ਟੱਪ ਲਾ ਕੇ ਤੇ ਵੱਡਾ ਜਿਹੜਾ ਲੰਗਰ ਹਾਲ ਤਕੜਾ ਬਣਾਇਆ ਜਾਵੇ, ਇੱਕ ਸੌ ਤੀਹ ਫੁੱਟ ਲੰਮਾ ਹੋਵੇ ਤੇ ਸੱਠ ਫੁੱਟ ਉਹਦੀ ਵੀ ਚੌੜਾਈ ਹੋਵੇ।
ਹਾਂਜੀ ਹਾਂਜੀ ਹੂੰ
ਇੱਕ ਸੌ ਤੀਹ ਫੁੱਟ ਲੰਬਾਈ ਕਰਨੀ ਉਹਦੀ ਤੇ ਸੱਠ ਫੁੱਟ ਉਹਦੀ ਵੀ ਚੌੜਾਈ ਕਰਨੀ, ਜਿਹੜਾ ਲੰਗਰ ਹਾਲ ਹੁਣ ਬਣਾਉਣਾ ਸੀ।
ਹਾਂਜੀ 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 ਹਾਂਜੀ
ਤੇ ਉਹ ਸੰਗਤ ਦੇ ਸਹਿਯੋਗ ਨਾਲ ਹੀ ਬਣਨਾ ਵਾ, ਉਹਨੂੰ ਮੇਲੇ ਵਾਲੇ ਦਿਨ ਅਸੀਂ ਟੱਪ ਲਾਉਣਾ।
ਠੀਕ ਹੈ, ਠੀਕ ਹੈ,
ਜਦੋਂ ਅਖੰਡ ਪਾਠ ਆਰੰਭ ਹੋ ਗਏ, ਪ੍ਰਕਾਸ਼ ਹੋ ਗਿਆ, ਬਾਅਦ 'ਚ ਸੇਵਾ ਸ਼ੁਰੂ ਹੋਊਗੀ।
ਠੀਕ,
ਸਾਰੀ ਸੰਗਤ ਨੂੰ ਬੇਨਤੀ ਕੀਤੀ ਨੇ ਵੀ ਉਹ ਲੰਗਰ ਹਾਲ ਉਹਦੀ ਹਿੱਸਾ ਪਾਉਣ। ਜਿਵੇਂ ਸੰਗਤ ਨੇ ਦੀਵਾਨ ਹਾਲ 'ਚ ਸੇਵਾ ਕੀਤੀ ਆ ਕਿ ਸਰੀਏ ਦੀ ਕਿ ਸੀਮੈਂਟ ਦੀ, ਇਵੇਂ ਹੀ ਇੱਕ ਉਹ ਜਿਹੜਾ ਤੀਹ ਫੁੱਟ ਦਾ ਲੰਬਾਈ ਜਾਂ ਸੱਠ ਫੁੱਟ ਚੌੜਾਈ ਆ, ਉਹ ਲੰਗਰ ਹਾਲ ਬਣਾਉਣਾ, ਉਹ 'ਚ ਸੇਵਾ ਕਰੇ ਸੰਗਤ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਤ ਮਹਾਂਪੁਰਖ ਬਾਬਾ ਦਿਲਬਾਗ ਸਿੰਘ ਜੀ ਨੇ ਗੱਲਬਾਤ ਇੱਥੇ ਰੱਖੀ ਹੈਗੀ। ਹੋਰ ਵੀ ਮਹਾਂਪੁਰਖ ਬਾਬਾ ਜਰਨੈਲ ਸਿੰਘ ਜੀ ਸਮਾਨ ਵਾਲੇ ਤੇ ਪਹੁੰਚੇ। ਹੋਰ ਵੀ ਇੱਥੇ ਗੁਰਸਿੱਖ ਵੀਰਾਂ ਨੇ ਜਿਹੜੀ ਬੇਨਤੀ ਕੀਤੀ, ਖਾਸ ਤੌਰ ਤੇ ਸਾਲਾਨਾ ਜੋੜ ਮੇਲੇ ਤੇ ਚੱਲ ਰਹੀਆਂ ਸੇਵਾਵਾਂ ਦੇ ਨਾਲ ਸੰਬੰਧ 'ਚ ਵੀ ਇਹਨਾਂ ਨੇ ਬੇਨਤੀਆਂ ਕੀਤੀਆਂ ਸੰਗਤ ਨੂੰ। ਬਹੁਤ ਵਧੀਆ ਜਿਹੜੇ ਪ੍ਰਬੰਧ ਹੈਗੇ ਆ ਇੱਥੇ ਗੁਰਦੁਆਰਾ ਬਾਬਾ ਰਾਮ ਲਾਲ ਜੀ ਪਿੰਡ ਆਰਿਫ਼-ਕੇ ਗੁਰਦੁਆਰਾ ਸਾਹਿਬ ਬਣੇ ਹੋਏ ਆ। ਇੱਥੇ ਚੌਵੀ ਘੰਟੇ ਜਿਹੜਾ ਲੰਗਰ ਦੀ ਸੁਵਿਧਾ ਹੈਗੀ ਸੰਗਤ ਵਾਸਤੇ ਔਰ ਦੀਵਾਨ ਹਾਲ ਬਣੇ ਆ। ਬਹੁਤ ਵਧੀਆ ਸੁਚੱਜਾ ਪ੍ਰਬੰਧ ਬਾਬਾ ਦਿਲਬਾਗ ਸਿੰਘ ਜੀ ਇੱਥੇ ਕਰ ਰਹੇ ਹੈਗੇ ਆ। ਮਹਾਰਾਜ ਚੜ੍ਹਦੀ ਕਲਾ ਸਾਰੇ ਸੰਗਤ ਤੇ ਇਲਾਕੇ ਤੇ ਚੜ੍ਹਦੀ ਕਲਾ ਕਰੇ। ਨਾਲ ਵੀ ਅਸੀਂ ਮੀਡੀਆ ਦੇ ਰਾਹੀਂ ਵੀ ਬੇਨਤੀ ਕਰਾਂਗੇ ਕਿ ਜਿਹੜਾ ਇਲਾਕਾ ਹੈਗਾ, ਸਮੁੱਚੇ ਨਗਰ ਹੈਗੇ ਆ, ਔਰ ਉਹਨਾਂ ਨੂੰ ਬੇਨਤੀ ਕਰਾਂਗੇ ਇਸ ਵੱਡੀਆਂ ਚੱਲ ਰਹੀਆਂ ਸੇਵਾਵਾਂ ਦੇ ਵਿੱਚ ਜਿਹੜਾ ਇੱਥੇ ਬਾਬਾ ਰਾਮ ਲਾਲ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਇੱਥੇ ਪਹੁੰਚ ਕਰਕੇ ਔਰ ਸਾਲਾਨਾ ਜੋੜ ਮੇਲਾ ਤੇ ਜਿੱਥੇ ਪਹੁੰਚਣਾ ਹੈਗਾ, ਨਾਲ ਸੇਵਾਵਾਂ ਵੀ ਜਿੰਨੀਆਂ ਚੱਲ ਰਹੀਆਂ ਉਹਨਾਂ ਦੇ ਵਿੱਚ ਸਹਿਯੋਗ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ।